ਸੰਗੀਤ ਨੂੰ ਸਮਝਿਆ ਕਰੋ, ਫੇਰ ਸੁਣਿਆ ਕਰੋ। ਕੱਲੀ ਕਿੱਕ ਤੇ ਬੇਸ ਦਾ ਮਤਲਬ ਸੰਗੀਤ ਨਹੀਂ ਹੁੰਦਾ। ਸੰਗੀਤ 'ਚ ਹਾਰਮਨੀ ਹੁੰਦੀ ਹੈ, ਤਰਜ਼ ਹੁੰਦੀ ਹੈ, ਸ਼ਬਦ ਹੁੰਦੇ ਹੈ, ਇੱਕ ਵਿਸ਼ਾ ਹੁੰਦਾ ਹੈ। ਜਿੱਦਾਂ ਤੁਸੀਂ ਕਈ ਵਾਰੀ ਸੰਗੀਤ ਕੋਈ ਵੀ ਸੁਣਦੇ ਹੋ, ਐਸੇ ਤਰ੍ਹਾਂ ਬਹਿਸ ਕਰਦੇ ਹੋ। ਬਹਿਸ ਲਈ ਵਿਸ਼ਾ ਤੇ ਵਸਤੂ ਜਾਂ ਵਿਅਕਤੀ ਚਾਹੀਦਾ। ਤੁਹਾਡੇ ਕੋਲ ਕੁਝ ਵੀ ਨਹੀਂ ਹੁੰਦਾ, ਸਵੇਰੇ ਸ਼ੁਰੂ ਹੋ ਜਾਂਦਾ ਸਾ।
Long like clocks the separation night, the day of union short as a life. How hard to pass the gloomy night without seeing my love. ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਪਿਛਲੀ ਗਲੀ ਵਿੱਚ ਆਵੇ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ। ਤਾਰਾਂ ਚੋਵਾਂ ਪੋਚੇ ਲਾਵਾਂ, ਭੱਜ ਭੱਜ ਕੰਮ ਨਬੇੜਾਂ। ਸ਼ੀਸ਼ਾ ਮੈਨੂੰ ਮਾਰੇ ਸੈਨਤਾਂ, ਜਦ ਜ਼ੁਲਫਾਂ ਨੂੰ ਛੇੜਾਂ। ਦੁੱਧ ਪਿਲਾਵਾਂ ਲਾਚੀਆਂ ਪਾ ਕੇ, ਤਰੀ ਕਾੜਨੀ ਹਾਰੇ। ਪਿਛਲੀ ਗਲੀ ਵਿੱਚ ਆ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਟਿਮਟਿਮਾਉਂਦੇ ਤਾਰੇ। ਸੁੰਨੀਆਂ ਸੜਕਾਂ ਪਈਆਂ ਬਠਿੰਡੇ, ਆ ਜਾਵੇ ਹਿੱਕ ਤਣ ਕੇ। ਛੱਡ ਓ ਜੱਟਾ ਕਾਹਤੋਂ ਡਰਦਾ ਆ ਵੇ ਮਿਰਜ਼ਾ ਬਣ ਕੇ। ਜ਼ੁਲਫਾਂ ਦੀ ਝੱਲ ਮਾਰਾਂ ਸੌਂ ਜਾ, ਮੋਢੇ ਸਰ੍ਹਾਣਾ ਲਾ ਕੇ। ਪਿਛਲੀ ਗਲੀ ਵਿੱਚ ਆ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ, ਟਿਮਟਿਮਾਉਂਦੇ ਤਾਰੇ।